ਵਧੀਆ ਓਕੇ ਦੀ ਰਿਪੋਰਟ।
ਭਲਾ ਕੋਈ ਹੱਥ ਵਿੱਚ ਲਾਵੇ ਬੰਦਾ, ਫੋਨ ਤੇ ਮੰਗਾਵੇ ਤੇ ਆਪਣੀ ਫੁੱਲ ਕਰਾ।
ਠੀਕ ਹੈ, ਜੇ ਕੋਈ ਆਨਲਾਈਨ ਮੰਗਾ ਲੇ ਤੇ ਜ਼ਿੰਮੇਵਾਰੀ ਹੋਊ ਪੂਰੀ?
ਫੁੱਲ ਜ਼ਿੰਮੇਵਾਰੀ, ਕੋਈ ਲੱਤ ਛੱਡ ਕਰੇ, ਕੋਈ ਭਾਰ ਹੋਵੇ, ਥਣ ਘੱਟ।
ਠੀਕ ਹੈ। ਤੇ ਦੁੱਧ ਕਿੰਨਾ ਕਿੰਨਾ ਹੋਊ ਰੈਡੀ?
ਆਹ 18 20 ਕਿਲੋ ਗਾਂ ਥੱਲੇ ਦੁੱਧ ਚਵਾ ਦੂੰ ਇਸ ਟਾਈਮ ਹੁਣ ਕੱਲ ਦੀ ਸੂਈ ਥੱਲੇ।
ਠੀਕ ਹੈ।
ਇਹਦੇ ਥੱਲੇ 22 ਕਿਲੋ ਦੁੱਧ ਤਿਆਰ ਹੁਣ।
ਇਹਦੇ ਥੱਲੇ 22 ਕਿਲੋ ਹੈ।
ਹਾਂ, ਨੈਟ ਕੰਡੇ ਵਾਲਾ, ਕੰਡੇ ਵਾਲਾ।
ਕੰਡੇ ਵਾਲਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਦੋਸਤੋ, ਅੱਜ ਦੀ ਜਿਹੜੀ ਆਪਾਂ ਇਹ ਵੀਡੀਓ ਬਣਾਉਣ ਲੱਗੇ ਆ, ਪਿੰਡ ਇਹ ਆਗਾ ਚੀਦਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈਆਂ ਨੂੰ ਪੈਂਦੀ ਆ ਬਾਘਾ ਪੁਰਾਣਾ। ਤੇ ਵਪਾਰ ਦਾ ਕੰਮ ਆ ਬਾਈਆਂ ਦਾ ਤੇ ਬਹੁਤ ਟੌਪ ਦੇ ਨਾਲ ਖੜੇ ਆ। ਤੇ ਬਾਕੀ ਆਪਾਂ ਕੈਮਰਾ ਕੇਰਾਂ ਸਾਰੇ ਪਸ਼ੂਆਂ ਤੇ ਘਕਾ ਦਿੰਨੇ ਆ ਤੇ ਜਿੰਨੇ ਨਗ ਬਾਈ ਕੋਲੇ ਵਿਕਰੀ ਲਈ ਆ, ਸਾਰੀ ਡਿਟੇਲ ਆਪਾਂ ਬਾਈ ਦੇ ਨਾਲ ਕਰਾਂਗੇ ਤੇ ਮੁੱਲ ਆਪਣੇ ਵੀਡੀਓ ਦੇ ਵਿੱਚ ਹੋਣਗੇ। ਬਹੁਤ ਚੰਗੀਆਂ ਗਾਈਆਂ, ਦੋਵੇਂ ਸੂਈਆਂ ਸਵਾਈਆਂ ਤੇ ਪੁੱਛਦੇ ਆ ਬਾਈ ਨੂੰ ਕਿੰਨੇ ਦੁੱਧ ਤੇ ਚੱਲਦੀਆਂ, ਕੀ ਇਹਨਾਂ ਦਾ ਮੁੱਲ ਹੋਊਗਾ। ਤੇ ਜਿਹੜੇ ਭਰਾ ਆਪਣੇ YouTube channel ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਕਿਸੇ ਵੀ ਪ੍ਰਕਾਰ ਦੀ ਐਡ ਕਰਾਉਣੀ ਹੈ ਕਿਸੇ ਪਸ਼ੂ ਦੀ, ਕਿਸੇ ਮਸ਼ੀਨਰੀ ਦੀ, ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਆ ਜੀ 62807 79197। ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਸਾਰੀ ਗੱਲਬਾਤ ਵੀਰ ਦੇ ਨਾਲ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ ਜੀ, ਬਾਬੇ ਦੀ ਕਿਰਪਾ।
ਬਾਈ ਆਪਣਾ ਐਡਰੈਸ ਕਨਫਰਮ ਕਰ ਦੇ।
ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ ਬਾਈ।
ਠੀਕ ਹੈ, ਤੇ ਨੰਬਰ ਬੋਲ ਦੇ ਇਹਦਾ।
98729 69021।
ਵਪਾਰ ਦਾ ਕੰਮ ਆ ਗਿਆ ਹੈ ਨਾ?
ਵਪਾਰ ਦਾ ਕੰਮ ਆ ਬਾਈ।
ਕੀ ਨਾਂ ਤੇ ਆਪਣਾ farm?
SK dairy farm ਤੇ ਆ ਜੀ।
SK dairy farm ਹੈ ਨਾ?
ਹਾਂਜੀ ਬਾਈ।
ਪੁਰਾਣਾ ਕੰਮ ਆ ਬਾਈਆਂ ਦਾ ਵਪਾਰ ਦਾ ਮਿੱਤਰੋ। ਦੇਖੋ ਕਰਾਂ ਦੀ ਬਹੁਤ ਗਿਣਤੀ ਦੇ ਵਿੱਚ ਬਾਈਆਂ ਕੋਲੇ ਹਰ ਟਾਈਮ ਗਾਹਕ ਬਾਹਰ ਦਾ ਵੀ ਆਉਂਦਾ ਰਹਿੰਦਾ। ਤੇ ਜੇ ਕਿਸੇ ਭਰਾ ਨੇ ਇੱਕ ਜਾਂ ਦੋ ਨਗ ਘਰੇ ਦੁੱਧ ਤੇ ਲਾਉਣ ਵਾਸਤੇ ਲੈਣੇ ਆ ਤੇ ਜ਼ਰੂਰ ਬਾਈ ਦੇ ਘਰੇ ਵਿਜ਼ਿਟ ਕਰਿਓ। ਤੇ ਬਹੁਤ ਸੋਹਣੇ ਨਗ ਆ ਟੌਪ ਦੇ। ਤੇ ਅੱਜ ਫਿਰ ਬਾਈ ਕਿੰਨੀਆਂ ਆਪਣੇ ਕੋਲੇ ਗਾਵਾਂ ਵੈੜਾਂ?
ਅੱਜ ਬਈ ਆਪਣੇ ਕੋਲ ਤਾਂ ਤੋਹਫੇ ਹੀ ਆ, ਦੋ ਹੀ ਆ, ਦੋ ਨਗੀਨੇ ਹੀ ਆ ਬਾਈ ਅੱਜ।
ਦੋ ਨਗੀਨੇ ਹੀ ਆ ਹੈਨਾ? ਠੀਕ ਆ, ਤੇ ਠੀਕ ਆ,
ਦੂਜੀਆਂ ਵਹਿੜਾਂ ਕੱਚੀਆਂ ਬਾਈ, ਗੱਭਣਾਂ ਹਜੇ, ਜਿੱਦਣ ਤਿਆਰ ਤੂਰ ਹੋ ਗਈਆਂ, ਜਿੱਦਣ ਸੂ ਪਈਆਂ, ਉਦਣ ਵਹਿੜਾਂ ਆਪਾਂ ਵੀਡੀਓ ਪਾਵਾਂ।
ਹਾਂ ਸਹੀ ਗੱਲ ਆ। ਤੇ ਜਿਹੜੀ ਇੱਧਰਲੇ ਪਾਸੇ ਪਹਿਲੇ ਨੰਬਰ ਤੇ ਬਾਈ ਵੈੜ ਖੜੀ ਆ, ਇਹਦੀ ਕੀ ਡਿਟੇਲ ਆ?
ਹਾਂਜੀ, ਇਹਦੀ ਕਿਹਦੀ ਬਾਈ?
ਇਸ ਨੰਬਰ ਤੋਂ ਇੱਧਰ।
ਇਹਦੀ ਬਾਈ ਦੂਜਾ ਸੂਆ।
ਹਾਂ, ਦੂਜਾ ਸੂਆ। ਤੇ ਸੂਈ ਨੂੰ ਕਿੰਨੇ ਦਿਨ ਹੋ ਗਏ?
ਹਾਂਜੀ ਬਾਈ ਜੀ, ਅੱਜ ਤੀਜੇ ਦਿਨ ਸੂਈ ਨੂੰ ਇਹਨੂੰ।
ਤੀਜਾ ਦਿਨ ਹੈ। ਤੇ ਮਗਰ ਬੱਚਾ, ਮਗਰ ਬੱਚਾ।
ਹਾਂਜੀ ਬਾਈ ਜੀ, ਮਗਰ ਬੱਚਾ ਬਾਈ ਇਹਦੇ। ਹਾਂਜੀ ਬਾਈ,
ਤੇ ਜੇਰ ਓਕੇ ਓਕੇ
ਜੇਰ ਦੀ ਗਾਰੰਟੀ ਹੈ ਬਾਈ ਆਪਣੀ।
ਠੀਕ ਹੈ, ਡਨ ਆ ਜੇਰ।
ਹਾਂਜੀ ਬਾਈ, ਜਮਾ ਡਰਨਾ।
ਤੇ ਚਵਾਈ ਚੂਈ ਇੱਕ ਨੰਬਰ।
ਇੱਕ ਨੰਬਰ ਚਵਾਈ ਬਾਈ।
ਲਿਆ ਕਰਾਂ ਦੀ, ਖੋਲ ਲਿਆ ਕਰਾਂ ਦੀ, ਤੋਰਾ ਤਾਰਾ ਕਰਾਈਏ ਚੈੱਕ। ਤੇ ਬੌਲਾ ਕਿੰਨਾ ਹੋਊਗਾ ਚੋਣ ਵਾਲਾ ਹੁਣ?
ਬਾਈ ਦੁੱਧ ਹੁਣ 17 18 ਕਿਲੋ ਬੋਲਾ ਹੋਊਗਾ, ਦੁੱਧ ਦਊਗੀ 25 26 ਕਿਲੋ ਦਾ।
ਠੀਕ ਹੈ, ਦੁੱਧ 25-26 ਕਿਲੋ ਪਾ ਦੂਗੀ ਤੇ ਦੇਣਾ ਵੀ ਚਾਹੀਦਾ ਮਿੱਤਰੋ।
ਹਾਂਜੀ ਬਾਈ,
ਵੇਖੋ ਕਰਾਂ ਦੀ ਵੈੜ ਦਾ ਕੱਦ ਕਾਠ ਤੇ ਵੈੜ ਦੀ ਅਡਰ ਕੁਆਲਿਟੀ ਪੂਰੀ ਬਾਕਮਾਲ ਹੈ। ਤੇ ਹਾਂ ਸਹੀ ਗੱਲ ਹੈ, ਜਿਹੜੀ ਚੀਜ਼ ਦੀ ਅੱਜ ਕੱਲ ਮੰਗ ਹੈ ਨਾ, ਫਿਟਿੰਗ ਵਾਲਾ ਲੇਵਾ ਆ ਗਿਆ ਤੇ ਥਣ ਥੁਣਾ ਇੱਕ ਨੰਬਰ।
ਕੰਪੀਟੀਸ਼ਨ ਵਾਲੀ ਗਾਈਆਂ ਨੂੰ ਲੇਵਾ ਲੱਗਿਆ ਬਾਈ, ਦੇਖ ਇਧਰ ਦੇਖ। ਹਾਂ,
ਦੇਖ ਲਈ ਕਰਾਂ ਦੀ, ਹਾਂ ਨਾੜਾਂ ਨੂੜਾਂ ਦੇਖੋ ਮਿੱਤਰੋ, ਕਿਆ ਬਾਤ ਹੈ।
ਆਹ ਦੇਖ ਲੈ ਬਾਈ, ਭਾਰਤ ਦਾ ਨਕਸ਼ਾ ਬਣਿਆ ਪਿਆ ਦੇਖ।
ਤੇ ਜਿਹੜਾ ਥਣ ਦਾ ਸਾਈਜ਼ ਹੱਥੀ ਚਵਾਈ ਵਾਲਾ ਆ ਗਿਆ।
ਹਾਂ, ਨਾੜਾਂ ਨੂੜਾਂ ਬਹੁਤ ਸੋਹਣੀਆਂ। ਲਓ ਵੀ ਮਿੱਤਰੋ, ਮਾਰੋ ਨਿਗਾਹ ਕਰਾਂ ਦੀ, ਤੋਰਾ ਤਾਰਾ ਇੱਕ ਨੰਬਰ, 25 ਤੋਂ 26 ਕਿਲੋ ਦੁੱਧ ਪਾ ਦੂਗੀ।
ਹਾਂਜੀ ਬਾਈ। ਬਾਕੀ ਵੱਡੀ ਆ, ਕੋਈ ਛੋਟੀ ਨਾ ਮੰਨੇ ਬੰਦਾ ਬਾਈ।
ਹਾਂ, ਵੱਡੇ ਕੱਦ ਕਾਠ ਦੀ ਆ ਗਈ ਹੈ ਨਾ, ਫੁੱਲ ਸਾਈਜ਼ ਦੀ ਹੈ, ਲੰਮੀ ਲੰਜੀ ਤੇ ਜਿਹੜਾ ਰੰਗ ਪ੍ਰਿੰਟ ਆ ਗਿਆ ਪੂਰਾ ਬਹੁਤ ਸੋਹਣਾ ਬਾਕਮਾਲ ਤੇ ਜਾਤ ਬਰੀਡ ਓਕੇ ਦੀ ਰਿਪੋਰਟ ਹੈ।
ਹਾਂਜੀ ਬਾਈ। ਲੈ
ਤੇ ਲੇਵਾ ਦੇਖੋ ਕਰਾਂ ਦੀ ਮਿੱਤਰੋ, ਕਿਆ ਬਾਤ।
ਲੇਵਾ ਦਿਖਾਉਂਦਾ ਬਾਈ ਅੱਜ ਕੱਲ, ਦੇਖ ਇਧਰ।
ਹਾਂ, ਸਹੀ ਗੱਲ ਆ, ਐ ਕੱਟ ਵਾਲਾ ਆ ਗਿਆ ਤੇ ਕੱਲਾ ਕੱਲਾ ਥਣ ਆ।
ਇਹਨੂੰ ਕਹਿੰਦੇ ਫਾੜੀ ਵਾਲਾ ਆਰਡਰ ਬਾਈ।
ਹਾਂ, ਫਾੜੀ ਵਾਲਾ ਤੇ ਨਾੜਾਂ ਨੂੜਾਂ ਬਹੁਤ ਆ ਲੇਵੇ ਤੇ ਹਨਾ।
ਤੇ ਬਾਹਲੀਆਂ ਨਾੜਾਂ ਨੂੜਾਂ ਬਾਈ।
ਹੁਣ ਕਿੰਨਾ ਦੁੱਧ ਦੱਸਿਆ ਚੋਣ?
ਦੁੱਧ ਹੁਣ 17 18 ਕਿਲੋ ਬੋਲਾ ਹੋਊਗਾ ਬਾਈ ਚੋਣ ਦਾ।
ਠੀਕ। ਮੁੱਲ ਬਾਈ ਕਹਿੰਦਾ ਵੀ ਆਪਾਂ ਫੋਨ ਤੇ ਕਰਾਂਗੇ। ਬਹੁਤ ਸੋਹਣੀ ਅਡਰ ਕੁਆਲਿਟੀ ਆ। ਤੇ ਜਿਹੜੀ 2 ਨੰਬਰ ਤੇ ਬੈੜ ਆ ਬਾਈ, ਇਹ ਵੀ ਸੂਈ ਵੀ ਆ, ਇਹ ਕੱਲ ਸੂਈ ਆ।
ਇਹ ਕੱਲ ਸੂਈ ਹੈ ਬਾਈ 12 ਵਜੇ।
ਤੇ ਜੇ ਰੋਕਿਆ ਪ੍ਰੋਪਰ
ਹਾਂਜੀ। ਜੇਰ ਦੀ ਆਪਣੇ ਕੋਲ ਵੀਡੀਓ ਪਈ ਹੈ ਦੋਨਾਂ ਵੈੜਾਂ ਦੀ।
ਡਨ ਆ। ਤੇ ਥਣ ਚਵਾਈ ਦੀ ਇੱਕ ਨੰਬਰ।
ਦਾਨਾਂ ਦੋਨਾਂ ਵੈੜਾਂ ਦੀ ਇੱਕ ਨੰਬਰ ਆ ਬਾਈ ਦੋਨੇ।
ਠੀਕ ਹੈ। ਇਹਨੇ ਬੱਚਾ ਕੀ ਦਿੱਤਾ?
ਇਹਨੇ ਵੀ ਬੱਚਾ ਦਿੱਤਾ ਬਾਈ ਯਾਰ।
ਇਹਨੇ ਵੀ ਬੱਚਾ ਦਿੱਤਾ ਹੈ।
ਹਾਂਜੀ ਬਾਈ।
ਬੱਚਾ ਬੜਾ ਰੰਗ ਪ੍ਰਿੰਟ ਵਾਲਾ ਹੈ ਨਾ।
ਹਾਂ ਬਾਈ।
ਜੇ ਵੱਛੀ ਹੁੰਦੀ ਤਾਂ ਮਿੱਤਰੋ ਗੱਲਾਂ ਹੋਰ ਹੋਣੀਆਂ ਸੀ। ਪਿੰਕ ਨੋਜ਼ ਵਾਲਾ ਆ ਗਿਆ ਹੈ ਨਾ। ਜਾਤ ਬਰੀਡ ਪੂਰੀ ਹੈ।
ਜਾਤ ਬਰੀਡ ਪੂਰੀ ਹੈ ਬਾਈ।
ਹਾਂ, ਜੇ ਕਿਸੇ ਭਰਾ ਨੇ ਘਰੇ ਦੁੱਧ ਤੇ ਲਾ ਲਈ ਤੇ ਜਾਣੀ ਕਿ ਬੱਚੇ ਬੁੱਚੇ ਵਧੀਆ ਪਾਊਗੀ, ਚੰਗਾ ਸੀਮਨ ਇਹਦਾ ਭਰਾ ਤਾਂ।
ਵਧੀਆ ਚੰਗੇ ਬੱਚੀ ਬੁੱਚੀ ਵਾਲਾ ਕੋਈ ਟੀਕਾ ਭਰਾ ਦੇ ਨਾ, ਇੱਕ ਨੰਬਰ ਬਣ ਜੂ ਕੰਮ।
ਤੇ ਹਾਂ, ਖੋਲ ਲਿਆ ਬਾਈ। ਕੱਦ ਕਾਠ ਇਹਦਾ ਵੀ ਫੁੱਲ ਸਾਈਜ਼ ਆ। ਤੇ ਸੂਆ ਇਹ ਬਾਈ ਕਿੰਨਵਾਂ?
ਦੂਜਾ ਸੂਆ ਬਾਈ ਜੀ।
ਦੂਜਾ ਸੂਆ ਹੈ।
ਹਾਂਜੀ ਬਾਈ।
ਲਓ ਵੀ, ਬਹੁਤ ਵੱਡੇ ਕੱਦ ਕਾਠ ਦੀ ਹੈ, ਲੰਮੀ ਲੰਜੀ ਹੈ, ਲੈਂਥ ਲੂੰਥ ਪੂਰੀ ਫੁੱਲ ਹੈ। ਤੇ ਥਣਾ ਥੁਣਾ ਦਾ ਸਾਈਜ਼ ਦੇਖੋ ਕਰਾਂ ਦੀ, ਅਡਰ ਕੁਆਲਿਟੀ ਬਹੁਤ ਸੋਹਣਾ। ਹੱਕ ਲਾ ਬਾਈ ਗਾਂ ਨੂੰ।
ਆਇਆ ਪੁੱਤੇ।
ਲਓ ਵੀ ਮਿੱਤਰੋ, ਬਹੁਤ ਸੋਹਣੀ ਅਡਰ ਕੁਆਲਿਟੀ ਆ ਗਈ ਤੇ ਪੂਰੀ ਬਾਕਮਾਲ, ਲੈਂਥ ਲੂੰਥ ਵੀ ਫੁੱਲ ਆ।
ਬੱਚੇ ਦਾ ਕਰਦੀ ਮੜਾ। ਬਾਕੀ ਵੱਡੀਆਂ ਪੂਰੀਆਂ ਲੰਮੀਆਂ ਲੰਮੀਆਂ ਗਾਈਆਂ,
ਹਾਂ, ਵੱਡੇ ਕੱਦ ਕਾਠ ਦੀ ਆ ਗਈ ਤੇ ਬਹੁਤ ਸੋਹਣਾ ਥਣਾ ਦਾ ਸਾਈਜ਼ ਆ, ਲੰਮੀ ਲੰਜੀ ਤੇ ਫੁੱਲ ਸਾਈਜ਼ ਦੀ ਗਾਂ, ਪੂਰਾ ਵੱਡਾ ਕੱਦ ਕਾਠ। ਲਓ ਵੀ ਦੇਖੋ ਕਰਾਂਗੇ, ਥਣਾ ਥੁਣਾ ਦਾ ਬਹੁਤ ਸੋਹਣਾ ਸਾਈਜ਼ ਹੈ ਨਾ।
ਬੜਾ ਸੋਹਣਾ ਸਾਈਜ਼ ਬਾਈ।
ਤੇ ਚਵਾਈ ਚੂਈ ਓਕੇ ਆ।
ਦੋਨੇ ਗਾਈਆਂ ਨੇ ਮਸ਼ੀਨ ਵਾਲੇ ਹੱਥੀ ਚੋਏ ਬੰਦਾ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ ਯਾਰ।
ਠੀਕ ਆ। ਜੇ ਕੋਈ ਭਰਾ ਜੋੜਾ ਹੀ ਲੈ ਜੇ ਤੇ ਰੇਟ ਜਾਇਜ਼ ਹੋ ਜੂ।
ਹਾਂ, ਰੇਟ ਜਾਇਜ਼ ਕਰਨੇ ਦੋਨਾਂ ਵੈੜਾਂ ਦਾ,
ਠੀਕ ਆ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਜੇ ਕਿਸੇ ਭਰਾ ਨੇ ਜੋੜਾ ਹੀ ਖਰੀਦਣਾ ਹੋਇਆ ਤੇ ਜਿਹੜਾ ਵੀ ਜਾਇਜ਼ ਕਰਾਂਗੇ। ਤਸੱਲੀ ਕਰਨਾ ਤੁਹਾਡਾ ਹੱਕ ਬਣਦਾ, ਭਾਵੇਂ 2 ਟਾਈਮ 3 ਟਾਈਮ ਚੋਵੋ, ਜਿੰਨਾ ਦੁੱਧ ਬਾਈ ਨੇ ਦੱਸਿਆ ਉਹ ਹਾਜ਼ਰ ਮਿਲੂਗਾ। ਕਿਉਂ ਬਾਈ?
ਹਾਜ਼ਰ ਮਿਲੂ, ਹਾਜ਼ਰ ਮਿਲੂ ਬਾਈ।
ਤੇ ਡਿਮਾਂਡ ਜਾਇਜ਼ ਹੋਊਗੀ ਹੈ ਨਾ।
ਡਿਮਾਂਡ ਜਾਇਜ਼ ਹੋਊਗੀ ਬਾਈ ਯਾਰ।
ਨੰਬਰ ਬੋਲ ਦੇ।
ਬਾਕੀ ਤੈਨੂੰ ਪਤਾ ਹੁਣ ਚੰਗੀਆਂ ਗਾਈਆਂ ਦਾ ਮੁੱਲ ਤਾਂ ਲੱਗਦਾ ਹੀ, ਠੀਕ ਹੈ ਨਾ।
ਹਾਂ, ਸਹੀ ਗੱਲ ਆ। ਤੇ ਵੈਸੇ ਗਾਹਕ ਦਾ ਪ੍ਰਮਾਤਮਾ ਦੀ ਕਿਰਪਾ ਨਾਲ ਬਾਈ ਕੋਲੇ ਮਿੱਤਰੋ ਘਰੇ ਹਰ ਵਕਤ ਮੰਨ ਕੇ ਚੱਲੋ 15 ਤੋਂ 20 ਨਗ ਇੱਥੇ ਖੜੇ ਹੁੰਦੇ ਆ। ਤੇ ਇੱਕ ਵਹਿੜਾ ਤਾਜੀ ਸੂਈ ਆ, ਬਹੁਤ ਚੰਗੀ ਵੱਡੇ ਕੱਦ ਕਾਠ ਦੀ ਆ। ਜਿਹੜੇ ਭਰਾ ਨੇ ਕਿਸੇ ਨੇ ਇੱਕ ਲੈਣੀ ਆ, ਦੋ ਲੈਣੀ ਆ, ਤੇ ਮਿੱਤਰੋ ਬੇਫਿਕਰ ਹੋ ਕੇ ਆ ਜਾਓ। ਦੂਰੋਂ ਨੇੜੋਂ ਭਰਾ ਕੋਈ ਆਊਗਾ, ਰਹਿਣ ਸਹਿਣ ਦਾ ਬਾਈ ਕੋਲੇ ਖਾਸ ਤੌਰ ਤੇ ਪ੍ਰਬੰਧ ਹੈਗਾ। ਤੇ ਨੰਬਰ ਬਾਈ ਨੇ ਬੋਲਤਾ, ਸਕਰੀਨ ਤੇ ਚੱਲਦਾ ਰਹਿਣਾ। ਬਹੁਤ ਸੋਹਣੀਆਂ ਗਾਈਆਂ, ਅਡਰ ਕੁਆਲਿਟੀ ਦੋਨਾਂ ਦੀ ਪੂਰੀਆਂ ਕਮਾਲ ਹੈ। ਤੇ ਥਣਾ ਥੁਣਾ ਦਾ ਸਾਈਜ਼ ਤਾਂ ਮੈਂ ਕਿਹਾ ਵੀ ਓਕੇ ਦੀ ਰਿਪੋਰਟ ਆ, ਅਡਰ ਕੁਆਲਿਟੀ ਪੂਰੀ ਓਕੇ ਆ। ਤੇ ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ, ਜਿਹੜੇ ਭਰਾ ਦੇ ਜਿਹੜਾ ਨਗ ਪਸੰਦ ਹੋਇਆ ਤੇ ਤਸੱਲੀ ਕਰਨਾ ਮਿੱਤਰੋ ਤੁਹਾਡਾ ਹੱਕ ਬਣਦਾ।
ਮੰਨੇ ਮੰਨੇ ਮੰਨੇ।
ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਕਵਰ ਕਰਨਾ।
ਤੇਰੀ ਮੰਮੀ ਤਾਂ 5 ਕਿਲੋ ਕਹਿੰਦੇ
ਬਹੁਤ ਸੋਹਣੀਆਂ ਟੌਪ ਦੀਆਂ ਗਾਵਾਂ ਤੇ ਬਾਈ ਦੇ ਨਾਲ ਕਰ ਲਓ ਸੰਪਰਕ ਜੀ।
ਕੱਲ ਨੂੰ 2 ਦਿਨ ਚੋ ਕੇ ਪਾਵਾਂਗੇ ਇਹਨੂੰ।
ਧੰਨਵਾਦ, ਸਤਿ ਸ਼੍ਰੀ ਅਕਾਲ।